ਦੇਖੋ ਆਂਦੇ।
ਉਰੇ ਨੂੰ ਹੋ ਜਾ ਮਾੜਾ ਜਿਹਾ।
ਪਹਿਲਾਂ ਤਾਂ ਨਾਮ ਦੱਸੋ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਯਸ਼ਪਾਲ ਹੈ। ਆ ਮੇਰੀ ਸਾਹਮਣੇ ਸ਼ਾਪ ਹੈ ਤੇ ਪ੍ਰਾਈਵੇਟ ਪ੍ਰਾਪਰਟੀ ਹੈ ਤੇ ਇਸ ਤੇ ਆ ਕੇ ਪਿੱਲਰ ਵਗੈਰਾ ਲਾ ਕੇ ਕਹਿੰਦਾ ਅਸੀਂ ਡੰਪ ਬਣਾ ਰਹੇ ਹਾਂ। ਇਸ ਸਾਹਿਬ ਨੇ ਆਰਡਰ ਦਿੱਤਾ ਹੈ।
ਜਗ੍ਹਾ ਸੇਖੋਂ ਸਾਹਿਬ ਦੀ, ਸੇਖੋਂ ਸਾਹਿਬ ਦੀ ਜਗ੍ਹਾ ਹੈ।
ਤੁਸੀਂ ਕੀ ਮੰਗ ਕਰਦੇ ਹੋ?
ਉਹਨਾਂ ਕੋਲ ਕੋਈ ਉਹਨਾਂ ਨੇ ਉਹ ਲਿਆ
ਸੇਖੋਂ ਕੀ ਜਮਾ ਜਗ੍ਹਾ ਜੀ ਇਹ ਇੰਦਰਜੀਤ ਸੇਖੋਂ ਕੀ ਬਹੁਤ ਪੁਰਾਣੀ ਜਗ੍ਹਾ ਪਈ ਆ, ਉਹਦੇ ਮੂਹਰੇ ਆ ਕੇ ਪ੍ਰਾਈਵੇਟ ਆਪ ਦਾ ਡੰਪ ਬਣਾਉਣ ਲੱਗੇ ਆ, ਜੋ ਕਿ ਪਤਾ ਨਹੀਂ ਮਾਰਕੀਟ ਕਮੇਟੀ ਨੇ ਕਿਹਾ ਜਾਂ ਨਹੀਂ ਕਿਹਾ।
ਨਾ ਮਾਰਕੀਟ ਤੋਂ ਪੁੱਛਿਆ ਇਹਨਾਂ ਨੇ, ਨਾ ਕੁਝ ਕੀਤਾ।
ਇੱਥੇ ਗੜਕ ਹੈਗਾ, ਉਹ ਬੋਰਡ ਲੈ ਕੇ ਆਏ, ਨਾਲ ਦੀ ਨਾਲ ਇੱਥੇ ਆਪਦੀ ਮਰਜ਼ੀ ਨਾਲ ਡੰਪ ਬਣਾ ਕੇ ਪੁਰਾਣੇ ਲਿਆ ਕੇ ਬੋਰਡ ਲਾਉਣ ਲੱਗੇ ਆ।
ਆਪਦੀ ਮਰਜ਼ੀ ਨਾਲ ਪੱਟਤਾ ਉਹਨਾਂ ਨੇ।
ਮਾਰਕੀਟ ਵਾਲਿਆਂ ਨੂੰ ਪੂਰਾ ਇਤਰਾਜ਼, ਇੱਥੇ ਕੋਈ ਡੰਪ ਨਹੀਂ ਹੋਣਾ ਚਾਹੀਦਾ। ਕੋਈ ਗਵਰਨਮੈਂਟ ਦੇ ਵਿੱਚ ਇੱਥੇ ਡੰਪ ਦਿਖਾ ਦੇਣ ਸਾਨੂੰ ਵੀ ਇੱਥੇ ਡੰਪ ਬਣਿਆ ਹੈਗਾ। ਇੱਥੇ ਢੇਰ ਲੱਗ ਜਾਂਦੇ ਆ, ਬਾਬਾ ਫਰੀਦ ਜੀ ਨੂੰ ਮੇਨ ਜਗ੍ਹਾ ਗਲੀ ਜਾਂਦੀ ਹੈਗੀ ਆ, ਮੁਸ਼ਕ ਮਾਰਦਾ, ਮੁੜ ਕੇ ਇੱਥੇ ਕੋਈ ਚੱਕਰ ਨਹੀਂ ਆਉਂਦਾ। ਸਾਨੂੰ ਇਹ ਮਾਰਕੀਟ ਸਾਰੀ ਨੂੰ ਇਹਦੇ ਤੇ ਇਤਰਾਜ਼ ਆ, ਅਸੀਂ ਇਹਦਾ ਵਿਰੋਧ ਕਰਦੇ ਆ।
ਹੁਣ ਜੋ ਵਿਰੋਧ ਕੀਤਾ ਤਾਂ ਫਿਰ ਕਹਿੰਦੇ ਅਸੀਂ ਨਹੀਂ ਕਰਦੇ ਗੇ।
ਅਸੀਂ ਇਹ ਡੰਪ ਨਹੀਂ ਬਣਨ ਦੇਣਾ। ਇੱਥੇ ਸਾਫ਼ ਸਫਾਈ ਹੋਣੀ ਚਾਹੀਦੀ ਹੈ, ਬੂਟੇ ਲੱਗਣੇ ਚਾਹੀਦੇ ਆ। ਇਹ ਪੱਕਾ ਡੰਪ ਬਣਾ ਕੇ ਬਾਬਾ ਫਰੀਦ ਜੀ ਨੂੰ ਗਲੀ ਜਾਂਦੀ ਨੂੰ ਇਹ ਬੰਦ ਕਰਨਾ ਚਾਹੁੰਦੇ ਆ। ਲੋਕਾਂ ਨੂੰ ਮੁਸ਼ਕ ਮਾਰਦਾ, ਲੋਕਾਂ ਦੇ ਇੱਥੇ ਵਹੀਕਲ ਖੜਦੇ ਆ, ਉਦੋਂ ਇਹ ਦੁਖੀ ਹੁੰਦੇ ਆ ਲੋਕ ਵੀ ਵਹੀਕਲ ਕਿੱਥੇ ਲੱਗੇ, ਪਰ ਇਹ ਪੱਕਾ ਡੰਪ ਬਣਾਉਣਾ ਚਾਹੀਦਾ, ਸਾਨੂੰ ਇਸ ਤੇ ਇਤਰਾਜ਼।
ਪਹਿਲਾਂ ਕਹਿੰਦੇ ਕਮੇਟੀ ਵਾਲੇ ਤੇ ਫਿਰ ਕਹਿੰਦੇ ਵੀ ਡੀ ਸਾਹਿਬ ਦਾ ਆਰਡਰ ਹੈ, ਬਸ ਉਵੇਂ ਲਾ ਦੋ।
ਤੁਸੀਂ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਕਹਿੰਦਾ ਜਦੋਂ ਪਹਿਲਾਂ ਕਹਿੰਦੇ ਡੀ ਸਾਹਿਬ ਵੱਲੋਂ ਹੋਇਆ, ਫਿਰ ਜਦੋਂ ਆ ਕੇ ਵਿਰੋਧ ਕੀਤਾ ਫਿਰ ਕਹਿੰਦੇ ਪੱਟ ਲਓ ਜੀ, ਕੋਈ ਉਹ ਨਹੀਂ, ਤੁਸੀਂ ਸ਼ਿਕਾਇਤ ਕਰਨੀ ਕਰ।
ਪੁਰਾਣੇ ਬੋਰਡ ਲਾਈ ਜਾਂਦੇ ਆ, ਕੋਈ ਸਰਕਾਰੀ ਆਰਡਰ ਦਿਖਾ ਦੇਣ।
ਪੁਰਾਣੇ ਬੋਰਡ ਇਹ ਇਹ ਭਗਤ ਸਿੰਘ ਪਾਰਕ ਚੋਂ ਪੱਟ ਕੇ ਲਿਆਏ,
ਆਪਦੇ ਪ੍ਰੈਸ ਲਾ ਰਹੇ ਆ, ਆਪਦੀ ਐਡ ਵਾਸਤੇ ਕੋਈ ਬੋਰਡ ਲਾ ਰਹੇ ਆ, ਪੁਰਾਣੇ ਗਲੇ ਵੇ ਬੋਰਡ ਹੈਗੇ ਉਹ ਦੇਖੋ। ਫਿਰ ਆਰਜੀ ਤੋਂ ਉਹਦੇ ਥੱਲੇ ਚਾਰ ਫੁੱਟ ਜਗ੍ਹਾ ਛੱਡੀ ਜਾਂਦੀ।
ਉਹਨਾਂ ਪੱਟ ਵੀ ਹਲੇ ਕਹਿੰਦੇ ਬਈ ਸਾਡਾ ਡੀਸੀ ਸਾਹਿਬ ਕੋਲੋਂ ਟੈਂਡਰ ਹੋਇਆ।
ਕੋਈ ਇਹ ਡੰਪ ਦਾ ਤਰੀਕਾ ਨਹੀਂ। ਅਸੀਂ ਰੋਕਿਆ, ਹੁਣ ਮਾੜਾ ਜਿਹਾ ਪੱਟ ਰਹੇ ਆ, ਅਸੀਂ ਫਿਰ ਵੀ ਧੰਨਵਾਦ ਕਰਦੇ ਹਾਂ ਇਹਨਾਂ ਦਾ ਵੀ ਸਾ- ਸਾਡੀ ਮਾਰਕੀਟ ਦੇ ਕਹਿਣ ਤੇ ਇਹ ਪੱਟ ਰਹੇ, ਬੰਦ ਕਰ ਰਹੇ, ਠੀਕ ਆ, ਪਰ ਇੱਥੇ ਡੰਪ ਨਹੀਂ ਬਣਨਾ ਚਾਹੀਦਾ, ਸਾਨੂੰ ਪੂਰਾ ਇਤਰਾਜ਼ ਹੈ।
ਉਹਨਾਂ ਦਾ ਕਹਾ ਵੀ ਕੰਧ ਨਾਲ ਚਾਰ ਚਾਰ ਫੁੱਟ।